ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Meet Study ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਸਟਾਰਟ ਕਰ ਰਹੇ ਹਾਂ ਜੀ ਯਾਤਰਾ ਯਾਤਰਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ। ਇਸ ਦੌਰਾਨ ਅਸੀਂ ਸਵੇਰੇ ਤਕਰੀਬਨ ਅੱਠ ਵਜੇ ਤੋਂ ਅਸੀਂ ਆਪਣੀ ਯਾਤਰਾ ਨੂੰ ਸਟਾਰਟ ਕੀਤਾ। ਅਸੀਂ ਪੂਰੀ ਯਾਤਰਾ ਨੂੰ ਦੋ ਦਿਨ ਦੇ ਵਿੱਚ ਕਵਰ ਕਰ ਰਹੇ ਹਾਂ ਜੀ। ਪਹਿਲੀ ਵੀਡੀਓ ਦੇ ਵਿੱਚ ਅਸੀਂ ਪਹਿਲੇ ਦਿਨ ਦੇ ਸਾਰੇ ਵਿਊਜ਼ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਅਸੀਂ ਜਿੱਥੇ ਵੀ ਗਏ ਹਾਂ, ਗੁਰਦੁਆਰਾ ਸਾਹਿਬ ਗਏ ਹਾਂ, ਸਾਰੇ ਗੁਰਦੁਆਰਿਆਂ ਦਾ ਇਤਿਹਾਸ, ਸਾਰੇ ਗੁਰਦੁਆਰਿਆਂ ਦੇ ਵਿੱਚ ਜੋ ਵੀ ਅਸੀਂ ਦਰਸ਼ਨ ਕੀਤੇ ਆ, ਸਾਰੇ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਵਾਂਗੇ। ਪਹਿਲੇ ਦਿਨ ਅਸੀਂ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ ਜਾਵਾਂਗੇ।
ਉਮੀਦ ਵੱਲ ਤੁਰਿਆ, ਤੋੜਿਆ ਹਾਲਾਤਾਂ ਨੇ ਤੇ ਤੇਰੇ ਨਾਲ ਜੁੜਿਆ। ਬੀਤਿਆਂ ਦੀ ਭੁੱਲ ਬਖਸ਼ਾ ਕੇ ਕਰਾਂ ਮੈਂ ਤੇਰੇ ਨਾਮ ਤੋਂ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ।
ਹਾਂਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਪਾਤਸ਼ਾਹੀ ਦਸਵੀਂ ਮਾਛੀਵਾੜਾ। ਇਹ ਸਥਾਨ ਦਸਵੀਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸਿਕ ਸਥਾਨ ਹੈ। ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਚਮਕੌਰ ਦੀ ਜੰਗ ਤੋਂ ਬਾਅਦ ਇੱਥੇ ਆ ਕੇ ਆਰਾਮ ਕੀਤਾ ਅਤੇ ਇਸ ਸਥਾਨ ਤੇ ਹੀ ਖੂਹ ਹੈ ਸਾਧ ਸੰਗਤ ਜੀ। ਇਸ ਖੂਹ ਤੋਂ ਗੁਰੂ ਗੋਬਿੰਦ ਸਿੰਘ ਜੀ ਨੇ ਜਲ ਛਕਿਆ ਅਤੇ ਇੱਕ ਟਿੰਡ ਦਾ ਸਰ੍ਹਾਣਾ ਲਾ ਕੇ ਇਸ ਜਗ੍ਹਾ ਦੇ ਇੱਕ ਜੰਡ ਦੇ ਦਰੱਖਤ ਦੇ ਥੱਲੇ ਗੁਰੂ ਗੋਬਿੰਦ ਸਿੰਘ ਜੀ ਨੇ ਵਿਸ਼ਰਾਮ ਕੀਤਾ। ਇਹ ਸਾਰਾ ਕਸਬਾ ਸੀ ਮਾਛੀਵਾੜਾ, ਜੰਗਲ ਸੀ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ ਪੱਟ ਖੇੜੇ।
ਇਹ ਗੁਰਦੁਆਰਾ ਸਾਹਿਬ ਜੀ ਦੀ ਮੇਨ ਐਂਟਰੀ ਹੈ। ਕੁਛ ਗੁਰਦੁਆਰਾ ਸਾਹਿਬ ਜੀ ਅੰਦਰ ਪਾਲਕੀ ਸਾਹਿਬ ਦੀ ਸੇਵਾ ਚੱਲ ਰਹੀ ਸੀ, ਜਿਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਮੇਨ ਸਥਾਨ ਤੋਂ ਨਾਲ ਹੀ ਖੱਬੇ ਵਾਲੇ ਹੱਥ ਦੇ ਇੱਕ ਜਗ੍ਹਾ ਦੇ ਉੱਪਰ ਕੀਤਾ ਗਿਆ। ਹੁਣ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਉਹੀ ਇਤਿਹਾਸਕ ਜੰਡ ਹੈ ਜਿਸ ਜੰਡ ਹੇਠਾਂ ਗੁਰੂ ਗੋਬਿੰਦ ਸਿੰਘ ਜੀ ਨੇ ਚਮਕੌਰ ਦੀ ਜੰਗ ਤੋਂ ਬਾਅਦ ਇੱਥੇ ਆ ਕੇ ਵਿਸ਼ਰਾਮ ਕੀਤਾ ਅਤੇ ਉਸ ਅਕਾਲ ਪੁਰਖ ਨੂੰ ਯਾਦ ਕਰਦਿਆਂ ਉਹਨਾਂ ਨੇ ਖਿਆਲ ਪਾਤਸ਼ਾਹੀ ਦਸਵੀਂ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਉੱਡਣ, ਨਾਗ ਨਿਵਾਸਾਂ ਦੇ ਰਹਿਣਾ, ਇਹ ਸ਼ਬਦ ਉਚਾਰਨ ਕੀਤਾ।
ਤੁਧ ਬਿਨ ਰੋਗ ਰਜਾਈਆਂ ਦਾ ਓਢਣ,
ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਨਾਗ ਨਿਵਾਸਾਂ ਦੇ ਰਹਿਣਾ।
ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਨਾਗ ਨਿਵਾਸਾਂ ਦੇ ਰਹਿਣਾ, ਯਾਰੜੇ ਦਾ ਸਾਨੂੰ ਸਤਰ ਚੰਗਾ, ਅੱਠ ਖੇੜਿਆਂ ਦਾ ਰਹਿਣਾ। ਯਾਰੜੇ ਦਾ ਸਾਨੂੰ ਸਤਰ ਚੰਗਾ, ਅੱਠ ਖੇੜਿਆਂ ਦਾ ਰਹਿਣਾ। ਸੂਲ ਸੁਰਾਹੀ ਖੰਜਰ ਪਿਆ।
ਇਹ ਗੁਰਦੁਆਰਾ ਸਾਹਿਬ ਜੀ ਦਾ ਸਰੋਵਰ ਹੈ ਜੀ। ਮੇਨ ਐਂਟਰੀ ਤੋਂ ਅਗਰ ਬਾਹਰ ਆਉਂਦੇ ਹੋ, ਬਾਹਰ ਆਉਂਦੇ ਬਿਲਕੁਲ ਸਾਹਮਣੇ ਤੁਹਾਨੂੰ ਸਰੋਵਰ ਨਜ਼ਰ ਆਏਗਾ। ਸਰੋਵਰ ਦੇ ਬਿਲਕੁਲ ਖੱਬੇ ਹੱਥ ਉਹ ਇਤਿਹਾਸਿਕ ਖੂਹ ਹੈ, ਜਿਸ ਖੂਹ ਤੋਂ ਗੁਰੂ ਗੋਬਿੰਦ ਸਿੰਘ ਜੀ ਨੇ ਜਲ ਛਕਿਆ ਸੀ ਉਸ ਟਾਈਮ ਦੇ ਵਿੱਚ। ਉਸ ਟਾਈਮ ਇਹ ਸਾਰਾ ਏਰੀਆ ਜੰਗਲ ਸੀ। ਇਹ ਇਤਿਹਾਸ ਹੈ ਜੀ। ਅੱਠ ਪੋਹ ਦੀ ਰਾਤ ਨੂੰ ਮਾਛੀਵਾੜੇ ਦੇ ਸੰਘਣੇ ਜੰਗਲਾਂ ਵਿੱਚੋਂ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਇਸ ਸਥਾਨ ਤੇ ਪਹੁੰਚੇ। ਇੱਥੇ ਉਹਨਾਂ ਨੇ ਜਲ ਛਕਿਆ ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਜੰਗਲ ਦੇ ਵਿੱਚ ਖੂਹ ਦੇ ਨੇੜੇ ਬੈਠ ਕੇ ਨਿਤਨੇਮ ਦਾ ਪਾਠ ਕੀਤਾ।
ਸੂਲ ਸਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ। ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ। ਬਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਪੱਟ ਖਿੜਿਆਂ ਦਾ ਰਹਿਣਾ। ਯਾਰੜੇ ਦਾ।
ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਜੀ, ਬਹੁਤ ਸੋਹਣੀ ਇਮਾਰਤ ਹੈ। ਮੌਸਮ ਵੀ ਕਾਫੀ ਠੀਕ ਸੀ। ਤੇ ਹੁਣ ਅਸੀਂ ਗੁਰਦੁਆਰਾ ਸਾਹਿਬ ਤੋਂ ਲੰਗਰ ਛਕਣ ਜਾ ਰਹੇ ਹਾਂ ਜੀ, ਜੋ ਕਿ ਲੰਗਰ ਹਾਲ ਬਿਲਕੁਲ ਬੈਕ ਸਾਈਡ ਤੇ ਬਣਿਆ।
ਫਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਫਰੀਦਾਂ ਦਾ ਕਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਪੱਟ ਖਿੜਿਆਂ ਦਾ ਰਹਿਣਾ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਪੱਟ ਖਿੜਿਆਂ ਦਾ ਰਹਿਣਾ, ਪੱਟ ਖਿੜਿਆਂ ਦਾ ਰਹਿਣਾ, ਪੱਟ ਖਿੜਿਆਂ ਦਾ ਰਹਿਣਾ।
ਗੁਰਦੁਆਰਾ ਚਰਨ ਕਮਲ ਸਾਹਿਬ ਮੱਥਾ ਟੇਕਣ ਤੋਂ ਬਾਅਦ ਅਸੀਂ ਅਗਲੇ ਗੁ ਬਿਲਕੁਲ ਹੀ ਥੋੜ੍ਹੀ ਹੀ ਦੂਰੀ 'ਤੇ ਗੁਰਦੁਆਰਾ ਗੁਰਦੁਆਰਾ ਗਨੀ ਖਾਂ ਨਬੀ ਖਾਂ ਉਸ ਜਗ੍ਹਾ 'ਤੇ ਆਏ ਹਾਂ ਜੀ। ਇਹ ਵੀ ਗੁਰਦੁਆਰਾ ਇਤਿਹਾਸਿਕ ਹੈ। ਉਹ ਸਥਾਨ ਹੈ ਜਿੱਥੇ ਦੋ ਮੁਸਲਮ ਭਰਾ ਸੀ, ਗਨੀ ਖਾਂ ਅਤੇ ਨਬੀ ਖਾਂ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਉੱਚ ਦਾ ਪੀਰ ਬਣਾ ਕੇ ਦੁਸ਼ਮਣ ਦੇ ਘੇਰੇ ਵਿੱਚੋਂ ਬਾਹਰ ਕੱਢਿਆ ਸੀ। ਇਹ ਵੀ ਇਤਿਹਾਸਿਕ ਸਥਾਨ ਉਸ ਸਥਾਨ 'ਤੇ ਬਣਿਆ ਹੈ, ਮਾਛੀਵਾੜਾ ਸਾਹਿਬ।
ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਹੱਕ ਹੱਕ ਅਗਾ ਗੁਰੂ ਗੋਬਿੰਦ ਸਿੰਘ।
ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ।
ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਮੇਨ ਹਾਲ। ਇਹ ਉਹ ਸਥਾਨ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਦੋ ਦਿਨ ਅਤੇ ਦੋ ਰਾਤਾਂ ਆਰਾਮ ਕੀਤਾ ਸੀ। ਇਹ ਦੋ ਮੁਸਲਿਮ ਭਰਾਵਾਂ ਦਾ ਘਰ ਸੀ ਜੀ, ਗਨੀ ਖਾਂ, ਨਬੀ ਖਾਂ। ਫਿਰ ਇਸੇ ਹੀ ਸਥਾਨ ਤੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਉੱਚ ਦਾ ਪੀਰ ਬਣਾ ਕੇ ਦੋਨਾਂ ਭਰਾਵਾਂ ਵੱਲੋਂ ਸੇਵਾ ਕੀਤੀ ਗਈ ਅਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਦੁਸ਼ਮਣ ਦੇ ਘੇਰੇ ਤੋਂ ਬਾਹਰ ਕੀਤਾ ਗਿਆ।
ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ, ਨਾਸਰੋ ਮਨਸੂਰ।
ਗੁਰੂ ਗੋਬਿੰਦ ਸਾਹਿਬ ਜੀ ਗਨੀ ਖਾਂ ਤੇ ਨਬੀ ਖਾਂ ਦੀਆਂ ਸੇਵਾਵਾਂ ਤੋਂ ਬਹੁਤ ਜ਼ਿਆਦਾ ਪ੍ਰਸੰਨ ਹੋਏ ਅਤੇ ਇੱਕ ਹੁਕਮਨਾਮਾ ਜਾਰੀ ਕਰਕੇ ਗਏ ਕਿ ਗਨੀ ਖਾਂ ਤੇ ਨਬੀ ਖਾਂ ਮੇਰੇ ਫਰਜ਼ੰਦ ਹਨ। ਇਸੇ ਸਥਾਨ ਤੇ ਗਨੀ ਖਾਂ ਤੇ ਨਬੀ ਖਾਂ ਦੀਆਂ ਸਮਾਧਾਂ ਵੀ ਹਨ।
ਮਨਜ਼ੂਰ ਗੁਰ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰ ਗੋਬਿੰਦ ਸਿੰਘ। ਹੱਕ ਹੱਕ ਅਗਾ ਗੁਰ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰ ਗੋਬਿੰਦ ਸਿੰਘ।
ਅਨੰਦਪੁਰ ਸਾਹਿਬ ਜਾਣ ਵੇਲੇ ਰਸਤੇ ਵਿੱਚ ਬੰਗੇ ਦੇ ਨੇੜੇ ਪਿੰਡ ਮਾਜਰਾ ਵਿਖੇ ਇੱਕ ਅਸੀਂ ਇੱਕ ਸਥਾਨ ਤੇ ਆਏ ਹਾਂ ਜੀ। ਇਹ ਸਥਾਨ ਹੈ ਸ਼੍ਰੀ ਨਾਭ ਕਵਲ ਜੀ ਦਾ, ਜਿਨ੍ਹਾਂ ਨੂੰ ਰਾਜਾ ਸਾਹਿਬ ਕਹਿ ਕੇ ਪੁਕਾਰਿਆ ਜਾਂਦਾ ਹੈ। ਰਾਜਾ ਸਾਹਿਬ ਜੀ ਬਹੁਤ ਬੰਦਗੀ ਵਾਲੇ ਫਕੀਰ ਹੋਏ ਨੇ, ਜਿਨ੍ਹਾਂ ਨੇ ਅਕਾਲ ਪੁਰਖ ਨੂੰ ਰਾਜਾ ਰਾਜਾ ਕਹਿ ਕੇ ਪੁਕਾਰਿਆ ਤੇ ਇੰਨਾ ਉਹਨਾਂ ਦੀ ਬੰਦਗੀ ਦੇ ਵਿੱਚ ਲੀਨ ਹੋਏ ਕਿ ਉਹਨਾਂ ਦਾ ਨਾਮ ਹੀ ਰਾਜਾ ਸਾਹਿਬ ਪੈ ਗਿਆ।
ਹੋਰ ਨਾ ਦੁਬਾਰਾ ਕੋਈ ਦਿਸਦਾ, ਜਿੱਥੇ ਜਾ ਕੇ ਸੀਸ ਮੈਂ ਝੁਕਾ ਦਿਆਂ। ਹੋਰ ਨਾ ਦੁਬਾਰਾ ਕੋਈ ਦਿਸਦਾ, ਜਿੱਥੇ ਜਾ ਕੇ ਸੀਸ ਮੈਂ ਝੁਕਾ ਦਿਆਂ। ਲੱਭੇ ਨਾ ਸਹਾਰਾ ਕੋਈ ਦੂਸਰਾ, ਜਿੱਥੇ ਜਾ ਕੇ ਦੁੱਖੜੇ ਸੁਣਾ ਦਿਆਂ। ਸੁਣ ਕੇ ਪਪੀਹੇ ਵਾਲੀ ਕੂਕ ਨੂੰ, ਪਿਆਸ ਮਨ ਦੀ ਬੁਝਾ ਦੋ ਰਾਜਾ ਸਾਹਿਬ ਜੀ। ਪਿਆਸ ਮਨ ਦੀ ਬੁਝਾ ਦੋ ਰਾਜਾ ਸਾਹਿਬ ਜੀ। ਦੁਨੀਆ ਵਿਚਾਲੇ ਛੱਡ ਜਾਂਦੀ, ਹੱਥ ਆਪਣਾ ਫੜਾ ਦੋ ਰਾਜਾ ਸਾਹਿਬ ਜੀ।
ਦੁਨੀਆ ਨਿਭਾਉਂਦੀ ਨੀ ਓ ਯਾਰੀਆਂ, ਮੈਨੂੰ ਆਪਣਾ ਬਣਾ ਲੋ ਰਾਜਾ ਸਾਹਿਬ ਜੀ। ਦੁਨੀਆ ਵਿਚਾਲੇ ਛੱਡ ਜਾਂਦੀ, ਹੱਥ ਆਪਣਾ ਫੜਾ ਦੋ ਰਾਜਾ ਸਾਹਿਬ ਜੀ। ਹੱਥ ਆਪਣਾ ਫੜਾ ਦੋ ਰਾਜਾ ਸਾਹਿਬ ਜੀ, ਹੱਥ ਆਪਣਾ ਫੜਾ ਦੋ ਰਾਜਾ ਸਾਹਿਬ ਜੀ। ਜੋ ਵੀ ਚੱਲ ਆਉਂਦਾ ਤੇਰੇ ਦਰ ਤੇ, ਸਭ ਦੀਆਂ ਭਰਦੇ ਓ ਝੋਲੀਆਂ। ਜਿਹਨੇ ਰੱਖੀ ਆਸ ਤੇਰੇ ਦਰ ਤੇ, ਆਸਾਂ ਨੀ ਓ ਕਦੇ ਤੁਸੀਂ ਤੋੜੀਆਂ। ਮੈਨੂੰ ਵੀ ਪਿਆਰ ਵਿੱਚ ਰੰਗ ਕੇ ਭਾਗ ਮੇਰੇ ਚਮਕਾ ਦੋ ਰਾਜਾ ਸਾਹਿਬ ਜੀ। ਦੁਨੀਆ ਨਿਭਾਉਂਦੀ ਨੀ ਓ ਯਾਰੀਆਂ, ਮੈਨੂੰ ਆਪਣਾ ਬਣਾ ਲੋ ਰਾਜਾ ਸਾਹਿਬ ਜੀ। ਦੁਨੀਆ ਵਿਚਾਲੇ ਛੱਡ ਜਾਂਦੀ, ਹੱਥ ਆਪਣਾ ਫੜਾ ਦੋ ਰਾਜਾ ਸਾਹਿਬ ਜੀ। ਦੁਨੀਆ ਵਿਚਾਲੇ ਛੱਡ ਜਾਂਦੀ, ਹੱਥ ਆਪਣਾ ਫੜਾ ਦੋ ਰਾਜਾ ਸਾਹਿਬ ਜੀ। ਆਪੇ ਜੀ ਬੁਲਾਇਆ ਮੈਨੂੰ ਵਿੱਚ ਤੂੰ ਮਜਾਰੇ, ਆਪੇ ਬੇੜਾ ਲਈਂ ਮੇਰਾ ਪਾਰ ਜੀ। ਤੇਰੇ ਬਾਝੋਂ ਹੋਰ ਨਾ ਦੁਬਾਰਾ ਮੇਰੇ ਰਾਜਨਾ, ਆਪੇ ਰੱਖ ਲਈਂ ਮੇਰੀ ਲਾਜ ਜੀ, ਆਪੇ ਰੱਖ ਲਈਂ ਮੇਰੀ ਲਾਜ ਜੀ, ਆਪੇ ਰੱਖ ਲਈਂ ਮੇਰੀ ਲਾਜ ਜੀ, ਆਪੇ ਰੱਖ ਲਈਂ ਮੇਰੀ ਲਾਜ ਜੀ।